ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਅੱਜ ਤੁਹਾਡੇ ਕੋਲ ਲੈ ਕੇ ਆਏ ਹਾਂ ਕਿ ਸਟਰੇਟ ਸਲਵਾਰ ਦੇ ਉੱਤੇ ਲਾਈਨਿੰਗ ਨੂੰ ਦੇ ਆਪਾਂ ਕਈ ਵਾਰੀ ਜਦੋਂ ਨਾਰਮਲੀ ਬਣਾਉਂਦੇ ਹਾਂ ਤੇ ਆਪਾਂ ਨੂੰ ਸਟਰੇਟ ਸਲਵਾਰ ਦੀ ਲਾਈਨਿੰਗ ਦੇ ਵਿੱਚ ਚਾਰ ਥਾਵਾਂ ਤੇ ਜੋੜ ਪਾਉਣਾ ਪੈਂਦਾ ਹੈ ਉੱਪਰ ਝੋਲੀ ਤੇ, ਕਿਉਂਕਿ ਆਪਣਾ ਫੇਰ ਘੱਟ ਜਾਂਦਾ ਹੈ। ਤੇ ਆਪਾਂ ਇਹਦੇ ਵਿੱਚ ਤੁਹਾਨੂੰ ਸਿਰਫ ਇੱਕ ਪਾਸੇ ਹੀ, ਦੋਨੋਂ ਪਾਸੇ ਜੋੜ ਪਾ ਕੇ ਦਿਖਾਵਾਂਗੇ, ਚਾਰੇ ਤਹਿਆਂ ਦੇ ਵਿੱਚ ਜੋੜ ਨਹੀਂ ਪਊਗਾ, ਉਸ ਤਰੀਕਾ ਦੱਸਾਂਗੇ। ਜਿੰਨੀ ਵੀ ਸਲਵਾਰ ਦੀ ਤੁਹਾਡੀ ਲੰਬਾਈ ਏ, ਓਨੀ ਤੁਸੀਂ ਨੇ ਲਾਈਨਿੰਗ ਨੂੰ ਲੰਬਾਈ ਦੇ ਵਿੱਚੋਂ ਪਹਿਲਾਂ ਕਟਿੰਗ ਕਰ ਲੈਣਾ ਹੈ, ਕਿ ਸਲਵਾਰ ਤਾਂ ਆਪਣੀ ਪਹਿਲਾਂ ਹੀ ਕਟਿੰਗ ਕੀਤੀ ਹੋਈ ਏ। ਇਹ ਸਿਰਫ ਲਾਈਨਿੰਗ ਦੀ ਤੁਹਾਨੂੰ ਟ੍ਰਿਕ ਦੱਸੂੰਗੀ ਲਗਾਉਣ ਦੀ। ਇਹ ਆਪਾਂ ਨੇ ਕਟਿੰਗ ਕਰਕੇ ਇੱਕ ਸਾਈਡ ਤੇ ਕਰ ਲਿਆ ਤੇ ਇਹ ਹੁਣ ਆਪਣਾ ਕੱਪੜਾ ਇਹ ਚਾਰ ਤੇਹਾਂ ਦੇ ਵਿੱਚ ਲਾਇਆ ਹੋਇਆ ਏ। ਤੇ ਹੁਣ ਆਪਣੀ ਸਲਵਾਰ ਦੀ ਜਿੰਨੀ ਵੀ ਤੁਹਾਡੀ ਉੱਪਰਲੀ ਚੌੜਾਈ ਹੋਏਗੀ, ਝੋਲੀ ਤੋਂ ਲੈ ਕੇ ਇੱਧਰਲੀ ਸਾਈਡ ਤੱਕ ਬੰਦ ਸਿਉਣ ਤੱਕ, ਤੁਸੀਂ ਇਹ ਦੇਖਣੀ ਕਿ ਚਾਰ ਤੇਹਾਂ ਦੇ ਵਿੱਚ ਕਿੰਨੇ ਇੰਚ ਆਉਂਦੀ ਹੈ। ਜਿੰਨੇ ਵੀ ਤੁਹਾਡੇ ਇੰਚ ਆਉਂਦੀ ਹੈ, ਮੇਰੀ 22 ਇੰਚ ਆਈ ਹੈ, ਤੁਹਾਡੀ ਜਿੰਨੇ ਵੀ ਆਉਂਦੀ ਹੈ ਉਸ ਹਿਸਾਬ ਨਾਲ ਲਾਉਣੀ। ਤੇ ਇਹ ਆਉਂਦੀ ਹੈ ਕੁੱਲ ਆਪਣੀ 17.5 ਇੰਚ, ਠੀਕ ਹੈ। ਤੇ ਹੁਣ ਆਪਾਂ ਨੇ ਸਿਰਫ ਦੋ ਤੇਹਾਂ ਨੂੰ ਚੱਕਣਾ ਹੈ ਤੇ ਦੋ ਤੇਹਾਂ ਨੂੰ ਆਪਾਂ ਨੇ ਨੀਚੇ ਹੀ ਰਹਿਣ ਦੇਣਾ ਹੈ, ਮਤਲਬ ਅੱਧੀ ਚੱਕ ਲੈਣੀ ਹੈ ਲੋਨ। ਇਸ ਤਰੀਕੇ ਨਾਲ ਆਪਾਂ ਨੇ ਥੋੜ੍ਹੀ ਜਿਹੀ ਵਧਾ ਲੈਣੀ ਹੈ। ਤੇ ਆਪਣੀ ਜਿੰਨੀ ਵੀ ਲੰਬਾਈ ਚੌੜਾਈ ਆਉਂਦੀ ਹੈ ਸਲਵਾਰ ਦੀ, ਜਿਵੇਂ 22 ਇੰਚ ਮੇਰੀ ਤਿਆਰ ਏ ਆਉਂਦੀ ਹੈ ਤੇ ਆਪਾਂ ਨੇ 22 ਇੰਚ ਜਿਵੇਂ ਲਾ ਲਈ ਹੈ, ਤੁਹਾਡੀ ਜਿੰਨੀ ਵੀ ਆਉਂਦੀ ਹੈ ਉਸ ਤਰੀਕੇ ਨਾਲ ਤੁਸੀਂ ਰੱਖ ਕੇ ਇਸ ਨੂੰ ਤੇ ਇਸ ਤਰੀਕੇ ਨਾਲ ਪੂਰੀ ਪ੍ਰੋਪਰ ਕਰ ਲਓ। ਤੇ ਇਹ ਜਿਹੜਾ ਕੱਪੜਾ ਇੱਧਰੋਂ ਵੱਧਦਾ ਘੱਟਦਾ ਤੁਸੀਂ ਐਂ ਹੀ ਰਹਿਣ ਦਿਓ। ਤੇ ਹੁਣ ਆਪਾਂ ਜਿਹੜੀ ਸਲਵਾਰ ਕਟਿੰਗ ਕੀਤੀ ਹੋਈ ਏ, ਉਹਨੂੰ ਆਪਾਂ ਇਹਦੇ ਉੱਤੇ ਵਿਛਾ ਲੈਂਦੇ ਹਾਂ। ਜਿਸ ਤਰੀਕੇ ਨਾਲ ਵੀ ਕਾਟਾਂ ਪਾਈਆਂ ਹੋਈਆਂ ਨੇ ਉਹਦੀਆਂ, ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਜਾਂ ਕਾਟਾਂ ਪਾਵਾਂਗੇ, ਤਾਂ ਕਿ ਆਪਾਂ ਨੂੰ ਬਿਲਕੁਲ ਆਸਾਨੀ ਨਾਲ ਕਟਿੰਗ ਕਰ ਲਓ। ਤੇ ਤੁਸੀਂ ਇਸ ਤਰੀਕੇ ਨਾਲ ਲੋਨ ਦੀ ਵੀ ਕਾਟ ਪਾ ਸਕਦੇ ਹੋ ਤੇ ਪਤਾ ਵੀ ਤੁਹਾਨੂੰ ਮਿੰਟ ਦੇ ਵਿੱਚ ਸਲਵਾਰ ਕਟਿੰਗ ਹੋ ਜਾਏਗੀ। ਇਸ ਤਰੀਕੇ ਨਾਲ ਆਪਾਂ ਜਿਹੜੀ ਉੱਪਰ ਆਪਾਂ ਨੇ ਅੱਧੇ ਡੇਢ ਇੰਚ ਦੀ ਕਾਟ ਪਾਈ ਹੋਈ ਏ, ਇਹ ਆਪਣੀ ਇਸ ਤਰੀਕੇ ਨਾਲ ਤੇ ਨਿਸ਼ਾਨ ਲਾ ਲੈਂਦੇ ਹਾਂ ਆਪਾਂ ਇੱਕ। ਤੇ ਜਿਹੜੀ ਨੀਚੇ ਆਪਾਂ ਜਿਹੜੀ ਇਹ ਝੋਲੀ ਵਾਲੀ ਏ ਸਿਉਣ, ਇੱਥੇ ਵੀ ਆਪਾਂ ਲਾ ਲਾਂਗੇ। ਥੋੜ੍ਹੇ ਜਿਹੇ ਹੈਲਦੀ ਦਾ ਸਾਈਜ਼ ਦਾ ਸੂਟ ਸੀ ਸਲਵਾਰ ਤੇ ਇਹਦੀ ਮੈਂ 11 ਇੰਚ ਝੋਲੀ ਕੱਢੀ ਏ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰੇ ਨੂੰ ਇੱਥੋਂ ਕਟਿੰਗ ਕਰਕੇ ਰੱਖ ਲਾਂਗੇ। ਨੋਰਮਲੀ ਕੀ ਹੁੰਦਾ, ਜਿਹੜਾ ਇਹ ਸਾਈਡਾਂ ਤੋਂ ਕੱਪੜਾ ਬਚਿਆ, ਇਹੀ ਆਪਣੀ ਲੰਬਾ ਜਿਹੜਾ ਵੱਡਾ ਕੱਪੜਾ ਬਚ ਜਾਂਦਾ, ਇਹੀ ਆਪਣਾ ਝੋਲੀ ਦੇ ਵਿੱਚ ਪੈ ਜਾਂਦਾ ਏ। ਤੇ ਇਹ ਆਪਣਾ ਝੋਲੀ ਵਿੱਚ ਨਹੀਂ ਪਊਗਾ, ਕਿਉਂਕਿ ਇਹ ਆਪਣਾ ਕੱਟ ਏ, ਛੋਟਾ ਰਹਿ ਜੂਗਾ। ਤੇ ਆਪਾਂ ਹੋਰ ਪੀਸ ਲਵਾਂਗੇ, ਦੂਸਰਾ ਲਵਾਂਗੇ। ਜੇ ਤੁਹਾਡੀ 10 ਕੁ ਇੰਚ ਝੋਲੀ ਹੈ, 9 ਇੰਚ, ਤੇ ਆਰਾਮ ਨਾਲ ਤੁਹਾਡਾ ਇਹੀ ਜੋੜ ਪੈ ਜੂਗਾ ਵਿੱਚ। ਤੇ ਆਪਾਂ ਹੋਰ ਕੱਪੜਾ ਲੈ ਕੇ ਲਾਉਣ ਦਾ, ਉਸ ਨੂੰ ਉੱਪਰ ਉਹਦੇ ਸਿਉਣ ਦੇ ਉੱਤੇ ਸਿਉਣ ਰੱਖ ਕੇ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ।
ਇਸ ਤਰੀਕੇ ਨਾਲ। ਇਹਦੇ ਨਾਲ ਕੀ ਹੋਏਗਾ ਕਿ ਆਪਣੇ ਇੱਕ ਪਾਸੇ ਹੀ ਜੋੜ ਪਏਗਾ, ਦੂਸਰੇ ਪੈ ਤੇ ਨਹੀਂ ਪਊਗਾ ਜੋੜ। ਚਾਰੇ ਕੁੰਦਿਆਂ ਤੇ ਜੋੜ ਪਾਉਣਾ ਤੇ ਬਾਅਦ ਚ ਸਿਉਣਾ ਲਾਉਣੀਆਂ ਬਹੁਤ ਔਖੀਆਂ ਲੱਗਦੀਆਂ ਨੇ, ਤੇ ਇਹ ਆਪਣੇ ਦੋ ਕੁੰਦਿਆਂ ਤੇ ਹੀ ਜੋੜ ਆਊਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਵਿੱਚੋਂ ਵੀ ਕਟਿੰਗ ਕਰ ਲੈਂਦੇ ਆ। ਇਹ ਆਪਾਂ ਨੇ ਥੋੜ੍ਹਾ ਜਿਹਾ ਸਿਉਣ ਦੇ ਉੱਤੇ ਰੱਖਿਆ, ਵਧਾ ਕੇ ਰੱਖਿਆ ਹੈ ਤਾਂ ਕਿ ਆਪਣਾ ਸਿਉਣ 'ਚੋਂ ਵੀ ਕੱਪੜਾ ਜਾਏਗਾ। ਤੇ ਇਹ ਦੇਖੋ, ਇਹ ਨੀਚੇ ਵਾਲਾ ਬਿਲਕੁਲ ਜੋੜ ਹੈ ਨਹੀਂ ਤੇ ਉੱਪਰ ਵਾਲੇ 'ਚ ਜੋੜ ਏ। ਤੇ ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਲੋਨ ਕਟਿੰਗ ਕਰੋ ਤੇ ਬੜੇ ਜਿਹੇ ਸੌਖੇ ਜਿਹੇ ਤਰੀਕੇ ਨਾਲ ਕਟਿੰਗ ਹੋਏਗੀ ਤੇ ਤੁਹਾਨੂੰ ਜੋੜ ਵੀ ਨਹੀਂ ਪਊਗਾ। ਧੰਨਵਾਦ ਜੀ।